ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਰੁੱਖ ਅਤੇ ਕੁੱਖ ਨੂੰ ਬਚਾਉਣ ਦਾ ਹੋਕਾ ਦਿੰਦਿਆਂ ਫਗਵਾੜਾ ਦੇ ਹਦੀਆਬਾਦ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੱਲ੍ਹੀ ਪਰਿਵਾਰ ਦੇ ਸਹਿਯੋਗ ਨਾਲ ਤੀਆਂ ਦਾ ਤਿਉਹਾਰ ਬੜੇ ਹੀ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਮੱਲ੍ਹੀ ਪਰਿਵਾਰ ਦੇ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦੇ ਬਜ਼ੁਰਗਾਂ ਵੱਲੋਂ ਇਹ ਤਿਉਹਾਰ ਇੱਥੇ ਮਨਾਉਣਾ ਸ਼ੁਰੂ ਕੀਤਾ ਸੀ, ਜਿਸ ਦੀ ਤੀਸਰੀ ਪੀੜ੍ਹੀ ਆਪਣੇ ਪੰਜਾਬੀ ਵਿਰਸੇ ਨੂੰ ਸੰਭਾਲ ਰਹੀ ਹੈ। ਉਹਨਾਂ ਨੇ ਕਿਹਾ ਕਿ ਅੱਜ ਦੀਆਂ ਧੀਆਂ ਨੂੰ ਵੀ ਪਤਾ ਲੱਗ ਸਕੇ ਕਿ ਪੰਜਾਬੀ ਦਾ ਸੱਭਿਆਚਾਰ ਕੀ ਹੈ, ਕਿਉਂ ਮਾਡਰਨ ਜ਼ਮਾਨੇ ਦੇ ਵਿੱਚ ਲੋਕ ਪੰਜਾਬੀ ਕਲਚਰ ਭੁੱਲਦੇ ਜਾ ਰਹੇ ਹਨ। ਉਸੇ ਚੀਜ਼ ਨੂੰ ਕਾਇਮ ਰੱਖਣ ਵਾਸਤੇ ਉਹਨਾਂ ਵੱਲੋਂ ਹਰ ਸਾਲ ਇਹ ਉਪਰਾਲਾ ਕੀਤਾ ਜਾਂਦਾ ਹੈ। ਇਸ ਮੌਕੇ ਬੋਲੀਆਂ, ਗਿੱਧਾ ਤੇ ਢੋਲ ਦੇ ਉੱਪਰ ਭੰਗੜੇ ਪਾਉਂਦੇ ਮੁਟਿਆਰਾਂ ਨਜ਼ਰ ਆਈਆਂ। ਮੁਟਿਆਰਾਂ ਦੇ ਨਾਲ ਨਾਲ ਇਸੇ ਤੀਆਂ ਦੇ ਤਿਉਹਾਰ ਵਿੱਚ ਬਜ਼ੁਰਗ ਮਾਤਾਵਾਂ ਦੇ ਵੱਲੋਂ ਵੀ ਬੋਲੀਆਂ ਪਾਈਆਂ ਗਈਆਂ ਅਤੇ ਛੋਟੇ-ਛੋਟੇ ਬੱਚਿਆਂ ਦੇ ਵੱਲੋਂ ਵੀ ਖੂਬ ਇਸ ਤਿਉਹਾਰ ਦਾ ਆਨੰਦ ਮਾਣਿਆ ਗਿਆ। ਇਸ ਮੌਕੇ ਲੰਗਰ ਅਤੇ ਵਾਤਾਵਰਣ ਦੀ ਸਾਂਭ ਸੰਭਾਲ ਨੂੰ ਧਿਆਨ ਵਿੱਚ ਰੱਖਦੇ ਹੋਏ ਬੂਟੇ ਵੀ ਲਗਾਏ ਗਏ। ਫਗਵਾੜਾ ਤੋਂ ਸ਼ਰਨਦੀਪ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਦੰਦ ਤੂੰ ਗਿਣਨੇ, ਜੇ ਮੁੰਡਿਆ ਵੇ ਮੇਰੇ ਦੰਦ ਤੂੰ ਗਿਣਨੇ। ਕਰਦੇ ਤਾਰੀਫ ਮੇਰੀ ਹੱਸਦੀ ਦੀ ਵੇ ਗੁੱਤ ਬਣੇਗੀ ਬਰੋਲਾ, ਨੱਚਦੀ ਦੀ ਵੇ ਗੁੱਤ ਬਣੇਗੀ ਬਰੋਲਾ, ਨੱਚਦੀ ਦੀ ਵੇ ਗੁੱਤ ਬਣੇਗੀ ਬਰੋਲਾ, ਨੱਚਦੀ ਦੀ। ਹੋ ਵੱਡੀਆਂ ਨੂੰ ਦੱਸ ਦੇ ਪਤਾਸਾ ਕਿਹੜਾ ਭੋਰਨਾ, ਮੰਜਾ ਮੂਧਾ ਮਾਰਨਾ ਕਿ ਛੱਜ ਛੁੱਜ ਤੋੜਨਾ। ਵੇ ਅੱਜ ਧਰਦੀ ਕਿੱਥੇ ਕੌਲੀ। ਰੱਬ ਯਾਦ ਨਹੀਂ ਵੇ ਅੱਜ ਜੱਟੀਆਂ ਦੇ, ਜੱਟੀਆਂ ਦੇ, ਰੱਬ ਯਾਦ ਨਹੀਂ ਵੇ ਅੱਜ ਅੱਲ੍ਹੜ।
ਸੋਹਣਿਆ, ਕਦਰ ਕਰੀਦੀ ਨਖਰੇ ਨੀ।
ਪਹਿਲਾਂ ਹੀ ਸੋਹਣੀ।
ਜੈਲਦਾਰ ਦਾ ਪੋਤਾ ਅੱਖੀਆਂ ਮਾਰ ਗਿਆ, ਜੈਲਦਾਰ ਦਾ ਪੋਤਾ ਅੱਖੀਆਂ।
ਮਸਾ ਮਸਾ ਰੱਬ ਦੇਣ ਕਰਾਇਆ, ਖੜਨਾ ਜਾਵੀਂ ਠੇਲੇ। ਮਸਾ ਮਸਾ ਰੱਬ ਦੇਣ ਕਰਾਇਆ, ਖੜਨਾ ਜਾਵੀਂ ਠੇਲੇ। ਨੀ ਕਰੀ ਰੇ ਸੋਹਣੀਏ, ਸਭ ਹੋ ਗਏ ਵੇਲੇ, ਨੀ ਕਰੀ ਰੇ ਸੋਹਣੀਏ।
ਚਾਰ ਮੁੰਦਰੀ ਬਣ ਕੇ ਨੱਚਦੀ ਗਿੱਧੇ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਗਵਾੜਾ ਦੇ ਮੁਹੱਲਾ ਹਦੀਆਬਾਦ ਵਿਖੇ ਤੀਆਂ ਦਾ ਤਿਉਹਾਰ ਬਹੁਤ ਹੀ ਚਾਅ ਨਾਲ ਮਨਾਇਆ ਗਿਆ। ਹਰ ਸਾਲ ਦੀ ਤਰ੍ਹਾਂ ਇਹ ਤਿਉਹਾਰ ਇਸ ਵਾਰ ਵੀ ਮੱਲੀ ਪਰਿਵਾਰ ਨੇ ਹੀ ਆਯੋਜਿਤ ਕੀਤਾ ਸੀਗਾ ਤੇ ਇਸ ਤੋਂ ਪਹਿਲਾਂ ਸਾਡੇ ਜਿਹੜੇ ਬਜ਼ੁਰਗ, ਮੇਰੇ ਦਾਦੀ ਸੱਸ ਨੇ ਮਹਿੰਦਰ ਕੌਰ ਜੀ, ਉਹਨਾਂ ਨੇ ਇਹ ਤੀਆਂ ਦਾ ਪ੍ਰੋਗਰਾਮ ਇੱਥੇ ਮਨਾਉਣਾ ਸ਼ੁਰੂ ਕੀਤਾ ਸੀ। ਸਾਡੇ ਪਰਿਵਾਰ ਦੀ ਹੁਣ ਤੀਸਰੀ ਪੀੜ੍ਹੀ ਇੱਥੇ ਤਿਉਹਾਰ ਲਗਾਤਾਰ ਮਨਾਉਂਦੀ ਆ ਰਹੀ ਹੈ ਤੇ ਵਿਰਸੇ ਨੂੰ ਸੰਭਾਲਣ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਕਰ ਰਹੀ ਹੈ। ਧੰਨਵਾਦ।
ਜੀ, ਅੱਜ ਦੇ ਪ੍ਰੋਗਰਾਮ ਬਾਰੇ?
ਹਾਂਜੀ, ਅੱਜ ਦਾ ਪ੍ਰੋਗਰਾਮ ਫਗਵਾੜਾ ਵਿਖੇ, ਫਗਵਾੜੇ ਦੇ ਮਹੱਲਾ ਹਦੀਆਬਾਦ ਵਿਖੇ, ਕਸਬਾ ਹਦੀਆਬਾਦ ਤੇ ਮੱਲੀ ਪਰਿਵਾਰ ਵੱਲੋਂ ਮਨਾਇਆ ਗਿਆ। ਹਰ ਸਾਲ ਮਨਾਇਆ ਜਾਂਦਾ ਤੇ ਸਾਡੀ ਮਾਤਾ ਮਹਿੰਦਰ ਕੌਰ, ਹਾਂਜੀ, ਘੱਟ ਤੋਂ ਘੱਟ ਵੀ 50 ਸਾਲ ਹੋ ਗਏ ਤੇ ਮਾਤਾ ਜੀ ਸਾਡੇ ਮਨਾਉਂਦੇ ਸੀ। ਅੱਗੋਂ ਉਹਨਾਂ ਦੇ ਸਾਡੇ ਮੇਰੀਆਂ ਭਾਬੀਆਂ, ਹਾਂਜੀ, ਧੀਆਂ ਦਾ ਪ੍ਰੋਗਰਾਮ, ਤੀਆਂ ਦਾ ਰੌਣਕ ਮੇਲਾ ਹੁੰਦਾ।
ਜਿੱਦਾਂ ਲੋਕੀ ਇਹ ਵਿਰਸੇ ਨੂੰ ਭੁੱਲੀ ਜਾ ਰਹੇ ਆ, ਜਿੱਦਾਂ ਕੁੜੀਆਂ ਘੱਟ ਚਾਹਵਾਨ ਕਰਦੀਆਂ, ਕੀ ਕਹਿਣਾ ਚਾਹੁੰਦੇ ਕੁੜੀਆਂ ਨੂੰ?
ਹਾਂਜੀ, ਅਸੀਂ ਹੁਣ ਅੱਗੋਂ ਤੇ ਬਹੁਤ ਨੇ ਚਾਹਵਾਨ ਕੁੜੀਆਂ। ਹਾਂਜੀ।
ਠੀਕ ਲੱਗਦਾ ਵਾ?
ਹਾਂਜੀ, ਕੁੜੀਆਂ ਅੱਗੋਂ ਬਹੁਤ ਇਸ ਪਾਸੇ ਹੁਣ ਲੱਗੀਆਂ ਹਾਂ ਹੁਣ ਤੇ।
ਇਹ ਤਿਉਹਾਰ ਸਾਡੇ ਮਾਤਾ ਜੀ 60-65 ਸਾਲ ਤੋਂ ਇਹ ਤੀਆਂ ਦਾ ਤਿਉਹਾਰ ਮਨਾ ਰਹੇ ਸੀ। ਉਹਨਾਂ ਨੇ ਇਹ ਕਿ ਚਲੋ ਨੂੰਹਾਂ ਧੀਆਂ ਸਭ ਇਕੱਠੀਆਂ ਹੋ ਕੇ ਰੌਣਕ ਮੇਲਾ ਲੱਗਦੀਆਂ, ਪੀਂਘਾਂ ਪਾਉਂਦੇ ਸੀ, ਲੰਗਰ ਲਾਉਂਦੇ। ਚਲੋ ਉਦੋਂ ਛੋਟਾ ਲੰਗਰ ਲਾਉਂਦੇ ਸੀ, ਅੱਗੋਂ ਉਹਨਾਂ ਦੇ ਪਰਿਵਾਰ ਬੱਚੇ ਤੇ ਅੱਗੋਂ ਉਹਨਾਂ ਪੋਤੀਆਂ ਪੋਤੇ ਸਾਰੇ ਰਲ ਮਿਲ ਕੇ ਕਰਦੇ ਨੇ। ਸਾਰਾ ਨਗਰ ਫਗਵਾੜਾ ਹਦੀਆਬਾਦ ਦੇ ਸਾਰੇ ਬੱਚੇ, ਧੀਆਂ ਭੈਣਾਂ ਸਭ ਪਰਿਵਾਰ ਰਲ ਕੇ ਇਹ ਤੀਆਂ ਮਨਾਉਂਦੇ ਹਨ। ਇਸ ਲਈ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।